ਕਿਸਾਨ ਸਭਾ ਦਾ ਜ਼ਿਲ੍ਹਾ ਆਗੂ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਪ੍ਰਦਰਸ਼ਨ ਕੀਤਾ ਗਿਆ ਟਰੈਕਟਰ ਮਾਰਚਾਂ ਦਾ, ਇਹ ਟਰੈਕਟਰ ਮਾਰਚ ਇੱਕ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੂੰ ਅਸੀਂ ਇਹ ਵਿਖਾਉਣਾ ਚਾਹੁੰਦੇ ਇਹਨਾਂ ਨੂੰ, ਸਰਕਾਰ ਨੂੰ, ਵੀ ਤੁਸੀਂ ਮਤ ਸੋਚਿਓ ਵੀ MSP ਕਾਨੂੰਨ ਜਿਹੜਾ ਅਸੀਂ ਨਹੀਂ ਲਾਗੂ ਕਰਨਾ। ਇਹ MSP ਕਾਨੂੰਨ ਲਾਗੂ ਕਰਨਾ ਪੈਣਾ ਵਾ। ਕਿਉਂ ਕਰਨਾ ਪੈਣਾ ਵਾ? ਜਿਸ ਤਰ੍ਹਾਂ ਸਾਡਾ ਸੰਯੁਕਤ ਕਿਸਾਨ ਮੋਰਚਾ 14 ਤਰੀਕ ਨੂੰ ਦਿੱਲੀ ਵਿੱਚ ਜਾ ਕੇ ਬਹੁਤ ਵੱਡਾ ਪ੍ਰਦਰਸ਼ਨ ਕਰੂਗਾ, ਜਿਹੜਾ ਇਹ ਸਰਕਾਰ ਨੂੰ ਆਪਣੀ ਹਾਰ ਮੰਨਣੀ ਪਊਗੀ ਤੇ ਸਾਡੀ ਕਿਸਾਨਾਂ ਦੀ ਜਿੱਤ ਹੋਊਗੀ। ਆਉਂਦੀਆਂ ਪਾਰਲੀਮੈਂਟ ਦੇ ਇਲੈਕਸ਼ਨ ਦਾ ਜਿਹੜੀ ਇਹ ਕਿਸਾਨ ਜਥੇਬੰਦੀਆਂ, ਅਜੇ ਇਹਨਾਂ ਨੇ ਕੋਈ ਡਿਸਾਈਡ ਨਹੀਂ ਕੀਤਾ, ਨਾ ਅਜੇ ਗੱਲ ਵਾ, ਕਿਉਂਕਿ ਅੱਗੇ ਵੀ ਕਈ ਗੱਲਾਂ ਰਹਿ ਗਈਆਂ। ਆਜੋ, ਆਓ ਜਸਵੀਰ ਸਿੰਘ ਜੀ, ਆਜੋ।
ਇਹ ਜਿਹੜਾ ਧਰਨਾ ਲਾਇਆ ਜੀ, ਮੈਂ BKU Ugrahan ਦਾ ਜਿਹੜਾ ਮੈਂ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਹਾਂ ਮੈਂ। ਇਹ ਜੋ ਵੀ ਉੱਥੇ ਚੱਲਦਾ ਹੋਣ ਡਿਆ ਸਾਡੇ ਉਲਟ ਕਿਸਾਨਾਂ ਦਾ, ਜੋ ਪੈਣ ਡਈ ਹੈ ਕੁੱਟ ਕੱਟ, ਉਹ ਸਬੰਧ ਸਾਰਾ ਅੱਜ ਉੱਤੋਂ ਸੰਯੁਕਤ ਮੋਰਚੇ ਵੱਲੋਂ ਸਾਨੂੰ ਆਇਆ ਦੂਜਾ ਸੱਦਾ, ਉਹ ਕਰਕੇ ਜਿਹੜਾ ਅਸੀਂ ਟਰੈਕਟਰ ਦਾ ਇਹ ਲਾਇਆ, ਅਸੀਂ ਕੀਤੇ ਇਕੱਠੇ ਕੀਤੇ ਆ ਜੀ।
ਵੇਖੋ ਜੀ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਸੰਯੁਕਤ ਕਿਸਾਨ ਮੋਰਚਾ ਭਾਰਤ, ਉਹਦੇ ਸੱਦੇ ਤੇ ਜਿਹੜਾ 26 ਤਰੀਕ ਨੂੰ WTO ਦੀ ਜਿਹੜੀ ਮੀਟਿੰਗ ਅਬੂ ਧਾਬੀ ਦੇ ਵਿੱਚ ਚੱਲ ਰਹੀ ਆ, ਉਹਦੇ ਸਬੰਧ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਜਿਹੜਾ ਟਰੈਕਟਰ ਸੜਕਾਂ ਤੇ ਡੱਕ ਕੇ, ਰੋਕ ਕੇ, ਵਿਖਾ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਹ ਨਿਵੇਕਲਾ ਪ੍ਰਦਰਸ਼ਨ ਆ। ਔਰ ਇਹ ਜਿਹੜੀਆਂ WTO ਦੀਆਂ ਨੀਤੀਆਂ ਦੇ ਤਹਿਤ ਭਾਰਤ ਦੇ ਵਿੱਚ ਇੰਡੀਅਨ ਗੌਰਮੈਂਟ ਜਿਹੜੀ ਆ ਕਿਸਾਨਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਆ ਕਾਨੂੰਨ ਨਾਫਜ਼ ਕਰ ਰਹੀ ਆ, ਲਾਗੂ ਕਰ ਰਹੀ ਆ ਔਰ ਇਹਨਾਂ ਦੇ ਹੱਕ ਕੁਚਲ ਰਹੀ ਆ, ਉਹਦੇ ਸਬੰਧ ਦੇ ਵਿੱਚ ਇਹ ਪ੍ਰਦਰਸ਼ਨ ਹੈ।
ਰੈਲੀ ਕੀਤੀ ਤੇ ਅੱਗੇ ਕੀ ਸੰਭਾਵਨਾ ਇਸ ਤੋਂ ਬਾਅਦ?
ਵੇਖੋ ਜੀ, ਜਿਵੇਂ ਤੁਹਾਨੂੰ ਹੁਣੇ ਦੱਸਿਆ ਗਿਆ ਕਿ WTO ਦੀਆਂ ਗਲਤ ਨੀਤੀਆਂ ਜਿਹੜੀਆਂ ਕਿ ਜਿਹੜੇ ਖੇਤੀ ਪ੍ਰਧਾਨ ਦੇਸ਼ ਨੇ ਉਹਨਾਂ ਨੂੰ ਕੁਚਲਣ ਦੀ ਤਿਆਰੀ ਕਰ ਰਹੀ ਆ, ਉਸੇ ਸਬੰਧ ਵਿੱਚ ਹੀ ਅੱਜ ਜਿਵੇਂ ਦੱਸਿਆ ਕਿ ਅਬੂ ਧਾਬੀ 'ਚ ਮੀਟਿੰਗ ਹੋ ਰਹੀ ਹੈ। ਇੱਕ ਸਿੰਬੋਲਿਕ ਤੌਰ ਤੇ ਅਸੀਂ ਟਰੈਕਟਰ ਸ਼ਾਂਤਮਈ ਖਿਲਾਰੇ ਨੇ ਤੇ ਕੋਈ ਆਵਾਜਾਈ 'ਚ ਵਿਘਨ ਨਾ ਪਵੇ। ਬਸ ਇੱਕ ਉਹਨਾਂ ਨੂੰ ਸੰਦੇਸ਼ ਦੇਣ ਲੱਗੇ ਹਾਂ ਕਿ ਜੇ ਤੁਸੀਂ ਸਾਡੇ ਵਿਰੁੱਧ ਕੋਈ ਕਾਰਵਾਈ ਕਰੋਗੇ ਤੇ ਖਾਸ ਕਰਕੇ ਭਾਰਤ ਤੇ ਪੰਜਾਬ ਦੇ ਕਿਸਾਨ ਚੁੱਪ ਕਰਕੇ ਨਹੀਂ ਬੈਠਣਗੇ, ਉਹ ਆਪਣੇ ਹੱਕ ਜ਼ਰੂਰ ਪ੍ਰਾਪਤ ਕਰਨਗੇ। ਇਸ ਵਾਸਤੇ ਅੱਜ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਹਾਂ।
ਜਿਹੜੇ ਬਾਹਰੋਂ ਅਮਰੀਕਾ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਹੱਕ 'ਚ, ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ ਜੀ, ਜਿੱਥੇ ਜਿੱਥੇ ਵੀ ਖੇਤੀ ਹੁੰਦੀ ਆ, ਜਿਨ੍ਹਾਂ ਜਿਨ੍ਹਾਂ ਦੇਸ਼ਾਂ ਦੇ ਵਿੱਚ ਖੇਤੀ ਨੂੰ ਖਾ ਗਈ ਹੈ WTO, ਉਹ ਲੋਕ ਹੁਣ ਨਿੱਤਰ ਕੇ ਸਾਹਮਣੇ ਆ ਰਹੇ ਆ। ਉਹਨਾਂ ਦਾ ਹੌਸਲਾ ਉਦੋਂ ਬੁਲੰਦ ਹੋਇਆ ਜਦੋਂ ਪਿਛਲੇ 2 ਸਾਲ ਪਹਿਲੋਂ ਜਿਹੜੇ ਖੇਤੀ ਕਾਨੂੰਨਾਂ ਦਾ ਅਸੀਂ ਜਿੱਤੇ ਆ ਕਿਸਾਨ। ਹੁਣ ਵਰਲਡ ਦੇ ਵਿੱਚ ਸਾਰੇ ਜਿਹੜੇ ਕਿਸਾਨ ਉਹ ਜਾਗਰਤ ਹੋ ਗਏ ਨੇ। ਉਹਨਾਂ ਨੂੰ ਇੱਕ ਸਾਡੇ ਇਸ ਅੰਦੋਲਨ ਤੋਂ ਵੱਡੀ ਸੇਧ ਮਿਲ ਗਈ ਆ ਕਿ ਅਸੀਂ ਆਪਣੇ ਹੱਕ ਆਪਣੇ ਤਰੀਕੇ ਨਾਲ ਲੈ ਸਕਦੇ, ਇਸ ਕਰਕੇ ਸਾਰੇ ਜਾਗਰਤ ਹੋ ਰਹੇ ਆ।
ਤੁਹਾਨੂੰ ਲੱਗਦਾ ਕਿ ਜਿਹੜਾ ਪਹਿਲਾਂ ਆਪਾਂ ਉੱਠ ਕੇ ਆ ਗਏ ਹਾਂ, ਜਿਹੜਾ ਕਾਲੇ ਕਾਨੂੰਨ ਨੇ, ਕੁਝ ਮੰਨੀਆਂ ਗਈਆਂ ਮੰਗਾਂ, ਕੁਝ ਨਹੀਂ ਮੰਨੀਆਂ, ਹੁਣ ਜਿੰਨ ਚਿਰ ਸੰਘਰਸ਼ ਦਾ ਜੇ ਜਿੰਨ ਚਿਰ ਸੰਘਰਸ਼ ਏਦਾਂ ਜਾਰੀ ਰਹੇਗਾ?
ਦੇਖੋ ਜੀ, ਸੰਘਰਸ਼ ਕਦੀ ਬੰਦ ਨਹੀਂ ਹੁੰਦਾ। ਉਹ ਵੀ ਅੰਦੋਲਨ ਅਸੀਂ ਮੁਲਤਵੀ ਕਰਕੇ ਆਏ ਸੀਗੇ, ਨਾ ਕਿ ਅੰਦੋਲਨ ਬੰਦ ਕਰਕੇ ਆਏ ਸੀਗੇ। ਉਹ ਅੰਦੋਲਨ ਮੁਲਤਵੀ ਕਰਕੇ ਘਰਾਂ ਨੂੰ ਵਾਪਸ ਆਏ ਸੀਗੇ। ਅਸੀਂ ਸਟੈਪ ਬਾਈ ਸਟੈਪ, ਵੇਖੋ, ਕੁਝ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਵਾਸਤੇ ਸਾਨੂੰ ਵੀ ਤਿਆਰੀ ਕਰਨੀ ਪੈਂਦੀ ਹੈ ਤੇ ਲੋਕਾਂ ਵਿੱਚ ਜਾਗਰਤੀ ਪੈਦਾ ਕਰਨੀ ਪੈਂਦੀ ਹੈ। ਜੇ ਆਪਾਂ MSP ਦੀ ਖੇਤੀ ਲੈਣੀ ਹੈ, ਕਾਨੂੰਨੀ ਗਰੰਟੀ ਲੈਣੀ ਹੈ, ਸਾਨੂੰ ਉਹਦੇ ਵਾਸਤੇ ਪੂਰੇ ਦੇਸ਼ ਵਿੱਚ ਇੱਕ ਬੜੀ ਵੱਡੀ ਲਹਿਰ ਪੈਦਾ ਕਰਨੀ ਪੈਣੀ ਹੈ ਤਾਂ ਕਿ ਅਸੀਂ ਜਿਹੜੀਆਂ ਵਰਲਡ ਦੀਆਂ ਕਾਰਪੋਰੇਟ ਸ਼ਕਤੀਆਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇ ਸਕੀਏ।
ਕਿਸ?
ਜੈਮਲ ਸਿੰਘ ਜੀ ਪਹਿਲਵਾਨ,
ਅੱਛਾ ਜੀ।
ਪਿੰਡ ਮੇਰਾ ਬਿੱਦੀ ਆ ਜੀ।
ਅੱਛਾ ਜੀ।
ਕਚਹਿਰੀ ਕੋਰਟ ਕੰਪਲੈਕਸ ਦੇ ਸਾਹਮਣੇ ਮੇਰੀ ਜ਼ਮੀਨ ਆ, ਮੈਂ ਉੱਥੇ ਵੇਲਣਾ ਲਾਇਆ ਆਪਣਾ। ਅੱਜ ਕਿਸਾਨਾਂ ਦਾ ਟਰੈਕਟਰਾਂ ਦੀ ਰੈਲੀ ਕੱਢੀ ਸੀ। ਮੇਰਾ ਇੱਥੇ ਹੀ ਕਮਾਦ ਆ, ਮੇਰਾ ਮਨ ਕੀਤਾ ਵੀ ਮੈਂ ਵੀ ਇੱਕ ਕਿਸਾਨ ਆ, ਭਾਵੇਂ ਟਰਾਲੀ ਲੱਗ ਜਾਵੇ ਗੰਨਿਆਂ ਦੀ, ਭਾਵੇਂ ਦੋ ਲੱਗ ਜਾਣ, ਜਿੰਨਾ ਚਿਰ ਕੋਈ ਆਈ ਜਾਵੇ ਜਾਈ ਜਾਵੇ, ਮੈਂ ਦੁਕਾਨ ਤੱਕ ਇਹਦਾ ਰੋਹ ਦਾ ਲੰਗਰ ਰੱਖੂੰਗਾ। ਕੋਈ ਗੁੜ ਖਾਵੇ, ਕੋਈ ਰੋਹ ਖਾਵੇ, ਪ੍ਰਸ਼ਾਦਾ ਕਰਨ ਤੇ ਮੈਂ ਵੀ ਘਰ ਨੂੰ ਤਿਆਰ ਕਰਨ ਨੂੰ ਤਿਆਰ ਬੈਠਾ ਵਾਂ।
ਇਹ ਫ੍ਰੀ ਲੰਗਰ ਚੱਲੂ ਤੁਹਾਡੇ ਕੋਲ?
ਫ੍ਰੀ ਫ੍ਰੀ ਚੱਲੂਗਾ ਜੀ ਇਹ। ਇੱਕ ਬਾਬੇ ਦਾ ਗੁਰੂ ਨਾਨਕ ਦਾ ਚਲਾਇਆ, ਸਾਡਾ ਕੀ ਹੈ ਇੱਥੇ ਜੀ।
ਅੱਛਾ ਜੀ। ਵੇਖਿਆ ਜਾਏ ਖਨੌਰੀ ਸ਼ੰਭੂ ਬੈਰੀਅਰ ਤੇ ਚੱਲ ਰਿਹਾ, ਤੁਸੀਂ ਵੇਖ।
ਬਹੁਤ ਘਿਨਾਉਣੀ ਹਰਕਤ ਹੋ ਰਹੀ ਆ, ਸਰਕਾਰ ਬਹੁਤ ਬੇਨੀਤੀ ਆ, ਇੱਕ ਸਿੱਖ ਕੌਮ ਨੂੰ ਗਰਕ ਕਰਨ ਰਹੀ ਆ, ਕਿਸਾਨਾਂ ਨੂੰ ਗਰਕ ਕਰਨ ਰਹੀ ਆ। ਉਹ ਚਾਹੁੰਦੀ ਨਹੀਂ ਵੀ ਕਿਸਾਨ ਕਿਤੇ ਗਾਂਹ ਵੱਧ ਜਾਣਾ। ਸਾਡੇ ਪਿੰਡ ਦੇ ਵੀ ਸਰਦਾਰ ਸਤਨਾਮ ਸਿੰਘ ਪੰਨੂ ਜੀ ਉੱਥੇ ਮੋਰਚਾ ਲਾ ਕੇ ਬੈਠੇ ਆ, ਸ਼ੰਭੂ ਬਾਰਡਰ ਦੇ ਉੱਤੇ ਨੇ, ਘਰ ਪ੍ਰਤੀ ਬੰਦੇ ਗਏ ਨੇ। ਅਸੀਂ ਵੀ ਜਾ ਰਹੇ ਹਾਂ, ਅਸੀਂ ਵੀ ਆਹ ਰੈਲੀ ਦਾ ਕਰਕੇ ਇੱਥੇ ਖੜ੍ਹੇ ਵੀ ਅੱਜ ਵੇਖ ਲਈਏ ਪ੍ਰੋਗਰਾਮ ਇਹ।
ਓਕੇ।